ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ। ਤੇ ਬਠਿੰਡਾ ਪੁਲਿਸ ਦੇ ਵੱਲੋਂ ਨਸ਼ਿਆਂ ਦੇ ਖਿਲਾਫ ਜ਼ੀਰੋ ਟੋਲਰੈਂਸ ਦੀ ਨੀਤੀ ਅਪਣਾਈ ਜਾ ਰਹੀ ਹੈ। ਇਸੇ ਵਿਚਾਲੇ ਇੱਕ ਵੀਡੀਓ ਵਾਇਰਲ ਹੁੰਦੀ ਹੈ, ਜਿਸ ਵੀਡੀਓ ਤੇ ਕਾਰਵਾਈ ਕਰਦਿਆਂ ਹੋਇਆਂ ਬਠਿੰਡਾ ਪੁਲਿਸ ਦੇ ਵੱਲੋਂ ਸਖਤ ਐਕਸ਼ਨ ਲੈਂਦੇ ਹੋਏ ਤਿੰਨ ਵਿਅਕਤੀ ਕਾਬੂ ਕਰ ਲਏ ਗਏ ਨੇ। ਤਾਂ ਇਸ ਬਾਬਤ ਜਾਣਕਾਰੀ ਦਿੰਦੇ ਐਸਐਸਪੀ ਬਠਿੰਡਾ ਅਮਨੀਤ ਕੌਂਡਲ, ਜਿਨ੍ਹਾਂ ਦਾ ਇਹ ਕਹਿਣਾ ਹੈ ਕਿ ਵੀਡੀਓ ਜਦ ਸਾਹਮਣੇ ਆਉਂਦੀ ਹੈ ਤਾਂ ਇਸ ਤੇ ਕਾਰਵਾਈ ਕਰਦਿਆਂ ਹੋਇਆਂ ਤਿੰਨ ਵਿਅਕਤੀ ਕਾਬੂ ਹੋਏ ਨੇ, ਜਿਨ੍ਹਾਂ ਦੇ ਕੋਲੋਂ ਪੰਜਾਹ ਗ੍ਰਾਮ ਨਸ਼ਾ ਵੀ ਬਰਾਮਦ ਹੋਇਆ। ਇਹਨਾਂ ਦੇ ਕੋਲੋਂ ਇੱਕ ਲੱਖ ਸਤਾਈ ਹਜ਼ਾਰ ਦੀ ਡਰੱਗ ਮਨੀ ਮਿਲੀ। ਉਧਰ ਹੀ ਐਸਐਸਪੀ ਬਠਿੰਡਾ ਦਾ ਇਹ ਕਹਿਣਾ ਹੈ ਕਿ ਜਿਸ ਘਰ ਦੀ ਇਹ ਵੀਡੀਓ ਹੈ, ਹਾਲਾਂਕਿ ਹੁਣ ਉਸ ਘਰ ਨੂੰ ਲੈ ਕੇ ਕਿ ਉਸ ਘਰ ਦੇ ਵਿੱਚ ਹੋਰ ਲੋਕ ਵੀ ਰਹਿੰਦੇ ਨੇ ਜਾਂ ਉਹ ਘਰ ਕਿਸ ਦੇ ਨਾਮ ਦੇ ਉੱਪਰ ਹੈ, ਕਿਸ ਦੀ ਪ੍ਰਾਪਰਟੀ ਹੈ, ਕਿ ਨਸ਼ੇ ਤੋਂ ਪ੍ਰਾਪਰਟੀ ਬਣਾਈ ਹੈ, ਤਾਂ ਇਸ ਸਭ ਦੀ ਜਾਂਚ ਹੋ ਰਹੀ ਹੈ ਤੇ ਇਸ ਤੇ ਕਾਰਵਾਈ ਵੀ ਹੋਵੇਗੀ। ਤਾਂ ਉਹਨਾਂ ਦਾ ਇਹ ਕਹਿਣਾ ਹੈ ਕਿ ਅ, ਫਿਲਹਾਲ ਦੇ ਲਈ ਇਹ ਜਿਹੜਾ ਅ, ਮੀਡੀਆ ਨੂੰ ਨਹੀਂ ਦੱਸਿਆ ਜਾ ਸਕਦਾ ਕਿ ਆਖਰ ਇਸ ਦੇ ਲਿੰਕ ਕਿਸ ਦੇ ਨਾਲ, ਕਿਉਂਕਿ ਇਹ ਇਨਵੈਸਟੀਗੇਸ਼ਨ ਦਾ ਪਾਰਟ ਹੈ। ਹਾਲਾਂਕਿ ਉਹਨਾਂ ਦਾ ਇਹ ਕਹਿਣਾ ਹੈ ਕਿ ਤਿੰਨ ਵਿਅਕਤੀ ਕਾਬੂ ਹੋਏ ਨੇ, ਨਸ਼ਿਆਂ ਦੇ ਖਿਲਾਫ ਜ਼ੀਰੋ ਟੋਲਰੈਂਸ ਦੀ ਨੀਤੀ ਹੈ ਤੇ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ।
ਜਿਹੜੀ ਤੁਸੀਂ ਗੱਲ ਕਰ ਰਹੇ ਹੋ, ਇਹ city Rampura police station city Rampura ਦੇ ਤਹਿਤ ਮੈਂ ਰਾਜ ਪਿੰਡ ਜਿਹੜਾ ਪੈਂਦਾ ਹੈ, ਉੱਥੇ ਦੀ ਇਨਫੋਰਮੇਸ਼ਨ ਮਿਲੀ ਸੀਗੀ ਤੇ ਸਾਡੇ ਐਸਐਚਓ ਔਰ ਡੀਐਸਪੀ ਸਾਹਿਬ ਨੇ ਕਾਰਵਾਈ ਕਰਦੇ ਹੋਏ ਅ, ਇਸ ਵਿਅਕਤੀ ਨੂੰ ਜਿਹੜਾ ਵੀਡੀਓ 'ਚ ਸੀਗਾ ਤੇ ਉਹਦੇ ਨਾਲ ਦੋ ਹੋਰ ਵਿਅਕਤੀ, ਇਹਨਾਂ ਤਿੰਨਾਂ ਨੂੰ ਅ, ਅ, ਪੰਜ ਪੰਜਾਹ ਗ੍ਰਾਮ ਹੈਰੋਇਨ ਦੇ ਨਾਲ ਅਰੈਸਟ ਕੀਤਾ ਹੈ ਔਰ ਇਸ ਦੇ ਨਾਲ ਨਾਲ ਇਹਨਾਂ ਇਸ ਕੇਸ 'ਚ ਇਹਨਾਂ ਤੋਂ ਇੱਕ ਲੱਖ ਸਤਾਈ ਹਜ਼ਾਰ ਰੁਪਏ ਕੈਸ਼ ਡਰੱਗ ਮਨੀ ਵੀ ਰਿਕਵਰ ਹੋਇਆ। ਸੋ ਸਾਡੀ ਅ, ਬਠਿੰਡਾ ਪੁਲਿਸ ਨੇ ਤੁਰੰਤ ਕਾਰਵਾਈ ਕੀਤੀ ਹੈ ਔਰ ਜਸਟ because ਇੱਦਾਂ ਉਸ ਟਾਈਮ ਜੋ ਵੀ ਬੋਸਟ ਕਰ ਰਿਹਾ ਸੀ, ਬਟ ਹੁਣ now he is behind bars। ਤੋਂ ਇਹ- ਇਹਦਾ ਮੈਸੇਜ ਇਹੀ ਹੈ ਕਿ ਨਸ਼ੇ ਦੇ ਖਿਲਾਫ ਬਿਲਕੁਲ ਜ਼ੀਰੋ ਟੋਲਰੈਂਸ ਹੈ। ਜੋ ਵੀ ਇਸ ਕੰਮ 'ਚ ਪਏਗਾ, ਉਹਦੇ ਉਹਦਾ ਫਾਈਨਲੀ ਨੁਕਸਾਨ ਹੀ ਹੋਏਗਾ।
ਮੈਮ, ਜਿਹੜੇ ਘਰ ਦੇ ਵਿੱਚ ਉਹ ਖੜ੍ਹੇ ਆ, ਵੀਡੀਓ ਵਾਇਰਲ ਹੋਈ ਹੈ, ਵੀ ਉਸ ਘਰ ਦੇ ਵਿੱਚ ਹੋਰ ਪਰਿਵਾਰਕ ਮੈਂਬਰ ਵੀ ਨਾਲ ਸ਼ਾਮਲ ਸੀਗੇ ਇਸ ਦੇ?
ਅ, ਫਿਲਹਾਲ ਤਾਂ ਜੀ ਇਹ ਮੈਟਰ ਆਫ ਇਨਵੈਸਟੀਗੇਸ਼ਨ ਹੈ, ਬਟ ਜੇ ਕਿਸੇ ਦਾ ਰੋਲ ਆਏਗਾ ਤਾਂ we'll take action as per law.
ਇਹਦੀ ਪ੍ਰਾਪਰਟੀ ਦੀ ਵੀ ਜਾਂਚ ਕੀਤੀ ਜਾਊਗੀ, ਜਿਵੇਂ ਅਕਸਰ ਕਰਦੇ ਹਾਂ।
ਹਾਂਜੀ, ਕਿਉਂਕਿ ਇਹਦੇ ਚੋਂ ਡਰੱਗ ਮਨੀ ਵੀ ਕਾਫੀ ਸਿਗਨੀਫੀਕੈਂਟ ਮਿਲੀ ਹੈ, ਤਾਂ ਅਸੀਂ ਸਾਰੇ ਹੀ ਇਸ ਤਰ੍ਹਾਂ ਦੇ ਕੇਸਿਸ 'ਚ ਆਪਣੀ ਸਾਡੀ special F I U team ਹੈ, ਉਹਦੇ ਤੋਂ ਅਸੀਂ ਜਾਂਚ ਕਰਾਵਾਂਗੇ।
ਇਸ ਦੀ ਟੋਨਸ ਦੇਖ ਕੇ ਲੱਗਦਾ ਕਿ ਇਹਦੀ ਬੈਕਗ੍ਰਾਉਂਡ ਕਾਫੀ ਸਟਰੋਂਗ ਲੱਗਦੀ ਹੈ, ਜਿਹਦੇ ਕਰਕੇ ਇਹਨੇ ਹ- ਹੌਸਲੇ ਬੁਲੰਦ ਦੇ ਨਾਲ ਗੱਲਬਾਤ ਕਰ ਰਿਹਾ। ਕੋਈ ਬੈਕਗ੍ਰਾਉਂਡ ਖੰਗਾਲੀ ਗਈ ਹੈ ਉਸਦੀ?
ਉਹ ਜੀ ਹਲੇ ਮੈਂ ਇਹਦੇ ਬਾਰੇ ਰਿਵੀਲ ਨਹੀਂ ਕਰ ਸਕਦੀ, ਬਟ ਹੌਸਲੇ ਬੁਲੰਦ ਦੇ ਬਾਅਦ ਉਹ ਤਾਂ ਜੇਲ੍ਹ 'ਚ ਹੈ। ਜੇ ਇੰਨਾ ਉਹਨੂੰ ਹੌਸਲਾ ਹੁੰਦਾ ਤਾਂ he would not be arrested right now.
ਹੂੰ ਪਰ ਲੇਕਿਨ Video ਦੇ ਵਿੱਚ ਤਾਂ ਕਾਫੀ ਉਸ ਤਰੀਕੇ ਐਕਟਿਵ ਦਿਖ ਰਿਹਾ।
ਐਕਟਿਵ
ਮੈਂ ਉਹੀ ਕਹਿ ਰਹੀ ਹਾਂ ਨਾ, ਜੇ ਇੰਨਾ ਉਹਨੂੰ ਓਵਰ ਕੌਨਫੀਡੈਂਸ ਸੀਗਾ ਕਿ nobody will catch him, but very next day ਇਹਦੇ ਤੇ ਪਰਚਾ ਦਰਜ ਹੈ ਔਰ ਹੁਣ ਇਹ ਬਿਹਾਈਂਡ ਬਾਰਸ ਹੈ।
ਹੂੰ
ਮੈਮ, ਉਮਰ ਕਿੰਨੀ ਇਸ ਨੌਜਵਾਨ ਦੀ? ਨਸ਼ੇ ਦਾ ਸੇਵਨ ਕਰਦਾ ਜਾਂ ਵੇਚਦਾ ਹੀ ਹੈਗਾ?
ਇਹ ਜੀ ਹਲੇ ਮੈਂ ਦੱਸ ਨਹੀਂ ਸਕਦੀ, ਇਨਵੈਸਟੀਗੇਸ਼ਨ ਦਾ ਪਾਰਟ ਹੈ।
ਔਰ ਇਹਦੇ ਟੋਟਲ ਸਾਥੀ ਕਿੰਨੇ ਸੀ ਜਿਹੜੇ ਹੁਣ ਤੱਕ ਰਾਉਂਡ ਅਪ ਕੀਤੇ ਜਾ ਚੁੱਕੇ?
ਇਸ ਕੇਸ 'ਚ ਜੀ ਇਹਦੇ ਨਾਲ ਦੋ ਸੀਗੇ, ਸੋ ਤਿੰਨ ਵਿਅਕਤੀਆਂ ਤੇ ਪਰਚਾ ਦਰਜ ਹੋਇਆ।
Thank you.
Thank you.